ਲਓ ਜੀ ਸਾਰੇ ਵੀਰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਸਾਰੇ ਤੰਦਰੁਸਤ ਹੋਵੋਗੇ ਤੇ ਖੁਸ਼ ਹੋਵੋਗੇ, ਰਹੋਗੇ, ਪਰਮਾਤਮਾ ਦੀ ਚੜ੍ਹਦੀ ਕਿਰਪਾ ਰਹੇ। ਤੇ ਆਹ ਸਾਡੀ ਮਾਈ ਮੈਨੂੰ ਅੱਜ ਕਹਿੰਦੀ ਅਸੀਂ ਸਾਗ ਬਣਾਉਣਾ। ਮੈਂ ਵੀਡੀਓ ਬਣਾਉਣ ਲੱਗ ਗਿਆ ਤੇ ਮੈਨੂੰ ਕਹਿੰਦੀ ਹੈ, ਦੇਖ ਲੈ ਕਿਸੇ ਨੇ ਸਾਗ ਤਾਂ ਦੇਖਿਆ ਹੀ ਨਹੀਂ ਹੋਣਾ। ਮੈਨੂੰ ਠਿੱਲਾਂ ਕਰਕੇ ਦਿਖਾਉਂਦੀ ਆ। ਉਹ ਮਹਾਂ ਤੇਰੀ ਚੜ੍ਹਾਈ ਕਰਾ ਦੇਣੀ ਆਪਾਂ ਨੇ ਵੀ ਸਾਡੀ ਬੀਬੀ ਕੰਮ ਕਰਦੀ ਹੈ, ਰਾਤ ਰੋਟੀਆਂ ਲਾਹੁੰਦੀ ਤੀ, ਅੱਜ ਸਾਗ ਲੱਗੀ ਹੋਈ ਹੈ ਬਣਾਉਣ। ਅੱਜ ਬੀਬੀ ਦੇ ਹੱਥ ਦਾ ਸਾਗ ਖਾਣਾ ਅਸੀਂ। ਹੈਂ। ਸਾਡੀ ਬੀਬੀ ਘੱਟ ਨਹੀਂ ਹੈਗੀ ਕਿਸੇ ਨਾਲੋਂ। ਲੈ। ਅੱਜ ਤੂੰ ਸਾਗ ਬਣਾਏਂਗੀ?
ਹਾਂ।
ਕਾਹਦੇ ਤੇ ਬਣਾਉਣਾ ਹੈ, ਚੁੱਲ੍ਹੇ ਤੇ?
ਨਹੀਂ, ਚਿੱਤੜਾਂ ਤੇ।
ਇਹ ਤੂੰ ਮਰ ਆ ਯਾਰ, ਸਾਡੀ ਬੀਬੀ ਜਮਾਂ ਹੀ ਬੇਸ਼ਰਮ ਹੋ ਗਈ, ਤਾਂ ਇਹਨੂੰ ਬੋਲਣ ਦਾ ਨਹੀਂ ਪਤਾ। ਮੈਂ ਤਾਂ ਪੁੱਛਿਆ ਵੈਸੇ ਵੀ ਬੀਬੀ ਵੀ ਸਾਗ ਕਾਹਤੇ ਬਣਾਏਂਗੀ, ਆਪ ਵੇਲੇ ਪੁੱਠਾ ਬੋਲੀ ਆ। ਹੁਣ ਤੁਹਾਨੂੰ ਪਤਾ ਹੀ ਲੱਗ ਜਾਣਾ ਬਾਈ ਕੀ ਬੋਲ ਕੇ ਗਈ ਆ, ਮੈਂ ਹੁਣ ਕੀ ਦੱਸਾਂ ਦੱਸ। ਮੈਂ ਤਾਂ ਊਂ ਪੁੱਛਿਆ ਵੀ ਭਾਈ ਜਦ ਸਾਡੀਆਂ ਜਿਹੜੀਆਂ ਬਾਹਰ ਬੈਠੇ ਲੋਕ ਨੇ ਉਹ ਦੇਖਣਗੇ ਵੀ ਸਾਗ ਕਾਹਤੇ ਬਣਦਾ। ਪਤਾ ਤਾਂ ਆਪਾਂ ਨੂੰ ਸਾਰਿਆਂ ਨੂੰ ਵੀ ਚੁੱਲ੍ਹੇ ਤੇ ਬਣਦਾ। ਹੁਣ ਆਹ ਬੀਬੀ ਨੇ ਦੇਖ ਲਓ ਮੈਨੂੰ ਕਿਹੋ ਜਿਹਾ ਜਵਾਬ ਦਿੱਤਾ, ਦੇਖ ਲਓ ਉਲਟਾ, ਉੱਪਰੋਂ ਦੰਦੀਆਂ ਕੱਢ ਕੇ ਦਿਖਾਉਂਦੀ ਆ ਮੈਨੂੰ। ਆਹ ਦੇਖ ਦੰਦੀਆਂ ਕੱਢਦੀ ਆ, ਦੇਖ ਆਹ ਕਰਤੂਤਾਂ ਕਰਦੀ ਆ, ਦੇਖ ਲੈ। ਹੈਂ, ਅਸੀਂ ਤਾਂ ਕਰਦੇ ਨਹੀਂ ਸੋਭਾ। ਹੈਂ, ਦੇਖ, ਹੈਂ, ਆਹ ਦੇਖ ਲਓ ਹੁਣ ਸਾਗ ਲੱਗੀ ਆ ਬਣਾਉਣ, ਮੈਂ ਪੁੱਛਦਾ। ਲਓ ਜੀ, ਸਾਗ ਤਿਆਰ ਹੋ ਗਿਆ, ਕੱਟ ਲਿਆ। ਬੀਬੀ ਹੁਣ ਸਾਗ ਬਣਾਉਣ ਲੱਗੀ ਹੈ। ਕੱਟ ਕਟਈਆ ਅਸੀਂ ਤੁਹਾਨੂੰ ਤਾਂ ਨਹੀਂ ਦਿਖਾਇਆ, ਹਵਾ ਵੱਧ ਚੱਲਦੀ ਸੀਗੀ। ਹੁਣ ਤੁਹਾਨੂੰ ਆਹ ਸਾਗ ਬਣਦਾ ਹੀ ਦਿਖਾਵਾਂਗੇ। ਉੱਧਰ ਪਤੀਲਾ ਧਰਤਾ। ਮੱਕੀ ਰੋਟੀ ਬੀਬੀ ਨੇ ਲਾਹ ਕੇ ਪਹਿਲਾਂ ਖਾ ਲਈ ਚਾਹ ਨਾਲ। ਮੱਕੀ ਰੋਟੀ ਖਾਧੀ ਆ? ਹੈਂ? ਕਾਹਦੇ ਨਾਲ ਖਾਧੀ ਆ? ਹੈਂ? ਸਵਾਦਾਂ ਨੇ ਮਾਰੀ ਹੋਈ ਆ, ਪਰ ਅੱਖਾਂ 'ਚ ਧੂੰਆਂ ਇੰਨਾ ਪੈਂਦਾ, ਫਿਰ ਵੀ ਨਹੀਂ ਟਲਦੀ। ਕਹਿੰਦੀ ਸਾਗ ਖਾਣਾ ਹੀ ਖਾਣਾ, ਪਰਸੋਂ ਦੀ ਮਗਰ ਪਈ ਹੋਈ ਆ, ਹੈਂ? ਪਰਸੋਂ ਦੀ? ਕਹਿੰਦੀ ਸਾਗ ਬਣਾ ਕੇ ਖਾਣਾ ਹੀ ਖਾਣਾ। ਆਹ ਲਓ ਜੀ, ਮੱਕੀ ਰੋਟੀ ਬਣਾ ਕੇ ਖਾ ਲਈ। ਹੁਣ ਸਰ੍ਹੋਂ ਆਹ ਸਾਗ ਲਿਆਂਦਾ ਸੀ ਤੋੜ ਕੇ ਤੇ ਬੀਬੀ ਨੇ ਕੱਟ ਕੁੱਟ ਲਿਆ, ਸਾਰੇ ਹੀ ਤਿਆਰ ਕਰਤਾ। ਹੁਣ ਅੱਗ ਬਾਲੀ ਹੋਈ ਆ, ਪਤੀਲਾ ਧਰਤਾ ਗਰਮ ਪਾਣੀ ਦਾ। ਹੁਣ ਉਹਦੇ ਬਾਅਦ ਸਾਗ ਪੈ ਜਾਣਾ। ਲਓ ਜੀ, ਤੁਹਾਨੂੰ ਗਾਹਾਂ ਫਿਰ ਜਿਹੜਾ ਹੋਰ ਸਿਸਟਮ ਬੀਬੀ ਕਰੂਗੀ ਨੂਣ ਮਿਰਚ ਦਾ, ਉਹ ਵੀ ਤੁਹਾਨੂੰ ਦੱਸ ਦੇਣਾ, ਨਾਲ ਦਿਖਾ ਦੇਣਾ। ਧੂੰਆਂ ਨਾਲ ਅੱਖਾਂ ਭੰਨੀਆਂ ਪਈਆਂ ਬੀਬੀ ਦੀਆਂ। ਸਾਗ ਦੀ ਖਾਣੀ ਤਾਂ ਇਹਨੇ ਭੋਰਾ ਕੁ ਬੁਰਕੀ ਕੇ ਆ ਕੌਲੀ ਕੁ, ਪਰ ਧੂੰਏਂ ਨਾਲ ਬੁਰਾ ਹਾਲ ਹੋਇਆ ਪਿਆ।
ਆਪਾਂ ਖਾਣਾ ਖਾਣਾ ਜਾਣਾ ਚੀਜ਼ੀ ਲੈਣ?
ਲਓ ਜੀ।
ਠੀਕ ਜਾਣਾ, ਟੀਕਾ ਲੱਗੇ ਤੇ ਇਹਨੇ ਸ਼ਾਂਤੀ ਜਿਹੀ ਆ ਜਾਣੀ, ਇਹਨੇ ਪੈ ਜਾਣਾ, ਸੌਂ ਜੂਗੀ ਫਿਰ। ਤੂੰ ਪਾ ਦੇ ਇਹਦੇ, ਹੁਣ ਦੂਏ ਹੀ ਕੱਪੜੇ ਪਾ ਦੇ ਸਾਫ਼।
ਇਹ ਗਿੱਲੀ ਪਈ ਪਜਾਮੀ।
ਹੁਣ ਇਹਦੇ ਦੂਏ ਧੋਏ ਵੀ ਪਾ ਦੇ।
ਫੋਟੋ ਖਿੱਚਾਂ ਮਾੜੀ ਜਿਹੀ।
ਮੰਮੀ, ਇੱਧਰ ਨੂੰ ਦੇਖੀਂ।
ਇਹ ਦੇਖਾ।
ਲਓ ਜੀ, ਪਤੀਲੇ 'ਚ ਸਾਗ ਪੈ ਗਿਆ। ਸ਼ਾਮ ਨੂੰ ਮੱਖਣ ਪਾ ਕੇ ਖਾਵਾਂਗੇ। ਮੱਖਣ ਦਾ ਵੀ ਲਿਆਂਦਾ ਤਾ ਜੀ ਇੱਕ ਡੱਬਾ, ਘਿਓ ਕੱਢਣ ਲੱਗ ਗਈ ਵਿਚਾਰੀ। ਕਰੀਮ ਲਿਆਂਦੀ ਤੀ, ਕਰੀਮ ਲਿਆਂਦੀ, ਕਹਿੰਦੀ ਜੀ ਘਿਓ ਕੱਢ ਲਓ। ਕਰੀਮ ਤਾਂ ਨਿਕਲੀ ਨਹੀਂ, ਕਰੀਮ ਏ ਜਲ ਗਈ ਭਾਈ ਸਾਡੀ। ਜਾਲ ਦੇ ਕਰੀਮ ਨਾਲ ਭਾਂਡਾ ਜਾਲਤਾ, ਕਹਿੰਦੀ ਕਰੀਮ ਦੇ ਵਿੱਚੋਂ ਨਿਕਲੂਗਾ ਦੇਸੀ ਘਿਓ। ਲਓ ਜੀ, ਜਮਦੂਤ ਚੱਕ ਲਿਆ ਹੁਣ ਸਾਗ ਵਾਲਾ। ਇਹ ਹੈ ਸਾਗ ਬਣਾਉਣੇ ਵਾਲਾ ਜੰਤਰੂ ਹੈ। ਇਹ ਸਾਗ ਬਣਾਉਣੇ ਵਾਲਾ ਜੰਤਰੂ ਰੱਖਿਆ ਹੋਇਆ ਜੀ ਸਾਡਾ।
ਘੋਟਣਾ ਨਹੀਂ ਹੈਗਾ।
ਘੋਟਣਾ ਨਹੀਂ ਹੈਗਾ, ਇਹ ਸਾਗ ਬਣਾਊ ਜੰਤਰ ਹੈ।
ਲੈਣੇ ਆ, ਘੋਟਣਾ ਲੈ ਹੀ ਜਾ ਹੀ ਹੁੰਦਾ ਕਮਾਣੋ।
ਇਹ ਸਾਗ ਬਣਾਊ ਜੰਤਰ ਹੈ ਇਹ। ਇਹ ਸਾਗ ਬਣਾਊ ਜੰਤਰ ਹੈ ਜੀ। ਚੱਲ ਚੱਲ। ਲਓ ਜੀ, ਚੱਕ ਲਈ ਬੁੜੀ ਨੇ ਮਸ਼ੀਨ ਸਾਡੀ ਨੇ। ਚੱਕ ਦੂ ਫੱਟੇ ਅੱਜ। ਅੱਜ ਸਾਗ ਖਿਲਾਊਗੀ ਸਾਨੂੰ। ਆਪੇ ਮਸ਼ੀਨ ਨਾਲ ਵੱਢਦੀ ਐ, ਆਪੇ ਟੁੱਕਦੀ ਐ। ਮੈਨੂੰ ਕਮੈਂਟਾਂ ਦੇ ਵਿੱਚ ਲੋਕਾਂ ਨੇ ਕਹਿਣਾ, ਯਾਰ ਤੂੰ ਵੀਡੀਓ ਬਣਾਉਣ ਲੱਗਿਆ ਬੀਬੀ ਨਾਲ ਸਾਗ ਚਿਰਾ ਦੇ। ਮੈਂ ਵੀਰ ਚਾਹ ਪੀਨਾ, ਮੈਂ ਵੀਡੀਓ ਬਣਾਉਣ ਨਾਲ ਬੀਬੀ ਦੀ, ਇਹ ਬਹੁਤ ਥੋੜ੍ਹਾ ਕੰਮ ਐ ਐਡਾ। ਬੀਬੀ ਦੀ ਵੀਡੀਓ ਬਣਾ ਕੇ ਆਪਾਂ ਬੀਬੀ ਨੂੰ ਵਾਇਰਲ ਕਰ ਦੇਣਾ।
ਬੀਬੀ ਚੱਕ ਕੇ ਮਸ਼ੀਨ ਲਵਾਏ ਦੇ।
ਏ ਬੀਬੀ। ਹੈਂ? ਨਾ ਇਹ ਦੇਖ ਤੂੰ ਬੋਲਦੀ ਦੇਖ ਲੈ ਕਿਵੇਂ ਤੂੰ, ਅਗਲਾ ਕੀ ਕਹੂਗਾ ਸਾਨੂੰ ਵੀ ਸਾਗ ਕਿਵੇਂ ਬਣਾਉਣ ਲੱਗੀ ਆ, ਦੇਖ ਲੈ। ਆ ਲੈ, ਸਾਗ ਆਪੇ ਚੀਰਨ ਲੱਗੀ ਹੋਈ ਐ।
ਚਾਹ ਪੀਣੀ ਹੈ?
ਆ ਲਓ ਜੀ, ਚੱਲਦੀ ਆ ਮਸ਼ੀਨ।
ਪੈ ਜਾਣੀ ਆ, ਫੜ ਲੈ। ਮੱਕੀ ਦੀ ਰੋਟੀ ਹੈਗੀ ਮੈਂ? ਇਹ ਪਈ ਹੈ ਰੋਟੀ।
ਚੱਲਦੀ ਆ ਜੀ ਮਸ਼ੀਨ ਸਾਗ ਵਾਲੀ।
ਆ ਲੈ ਪਈ, ਆਏ ਪਈ ਹੈ।
ਬੀਬੀ ਕੰਮ ਦੱਬ ਕੇ ਹੱਥ ਨੂੰ ਅੱਜ ਵਾਇਰਲ ਪੂਰੀ ਕਰ ਦੇਣਾ ਮੈਂ। ਖਿੱਚ ਕੇ ਰੱਖ ਕੰਮ, ਕੱਲੀ ਉਹ ਸਾਗ ਖਿੱਚਣ ਲੱਗੀ ਹੋਈ ਆ ਬਣਾਉਣ, ਤੰਦ ਪਿੱਟਦੀ ਆ ਵਿਚਾਰੀ। ਕੱਲੀ ਉਹ ਤੰਦ ਪਿੱਟਦੀ ਆ, ਭੋਰਾ ਹੈਂ?
ਬਣਾ ਕੇ ਦਿੰਦੇ ਸਾਗ ਸਾਨੂੰ। ਤੁਸੀਂ ਤਾਂ ਨਹੀਂ ਦਿੰਦੇ ਬਣਾ ਕੇ ਹੁਣ।
ਹਾਂ, ਲੈ ਕੱਲੀ ਉਹ ਤੰਦ ਪਿੱਟਣ ਲੱਗੀ ਹੋਈ ਆ। ਰਾਤ ਕੱਲੀ ਉਹ ਰੋਟੀ ਲਾਉਂਦੀ, ਹੁਣ ਤੜਕੇ ਮੱਕੀ ਰੋਟੀ ਕੱਲੀ ਉਹ ਲਾਹ ਕੇ ਅਚਾਰ ਨਾਲ ਖਾ ਗਈ, ਨਾਲ ਚਾਹ ਪੀ ਲਈ। ਚੱਲ। ਬਾਈ, ਇਹ ਖਾਣਾ ਪੀਣਾ ਕਹਿੰਦੇ ਆਪੇ ਸਵਰਗਾਂ ਨੂੰ ਜਾਣਾ ਪੈਣਾ। ਲਓ ਜੀ।
ਕੱਖ ਤਾਂ ਨਹੀਂ ਵਿੱਚ ਚੀਰੀ ਜਾਂਦੀ, ਅਸੀਂ ਡੰਗਰ ਨਹੀਂ ਹੈਗੇ।
ਅਸੀਂ ਤਾਂ ਕੱਖਾਂ ਦਾ ਹੀ ਬਣਾਉਣਾ ਹੋਰ।
ਹਾਂ, ਦੇਖ ਕੇ ਤੇਰੀ ਨਿਗਾਹ ਵੀ ਘੱਟ ਆ, ਮੈਨੂੰ ਪਤਾ ਹੈ।
ਕੱਖਾਂ ਦਾ ਹੀ।
ਹਾਂ, ਆਹ ਦਰਸ਼ਕਾਂ ਨੇ ਦੇਖੀ ਕਹਿਣਾ ਵੀ ਬੀਬੀ ਨੂੰ ਕੀ ਕਹਿੰਦਾ। ਮੈਂ ਤਾਂ ਕਹਿਣਾ ਬਾਈ, ਸਾਨੂੰ ਪਤਾ ਬੀਬੀ ਕਈ ਗੱਲ ਸਾਨੂੰ ਕੱਖ ਨਾ ਖਿਲਾ ਦੇਵੇ, ਨਿਗਾਹ ਘੱਟ ਆ। ਉਹ ਆਪ ਸਾਨੂੰ ਪਤਾ ਨਹੀਂ ਹੈਗਾ, ਨਹੀਂ ਤਾਂ ਅਸੀਂ ਆਪੇ ਚੀਰ ਕੇ ਬਣਾ ਲੈਂਦੇ। ਸਾਨੂੰ ਕੀ ਪਤਾ ਕਿਵੇਂ ਬਣਦਾ ਸਾਗ ਹੈਂ।
ਆਹੋ।
ਹਾਂ, ਉਹ ਤੀਵੀਆਂ ਤਾਂ ਹੁਣ ਭਾਈ ਕੱਪੜੇ ਲੀੜੇ ਦਾ ਕੰਮ ਕਰਦੀਆਂ, ਕੱਪੜੇ ਧੋਂਦੀਆਂ ਨੇ, ਸਭ ਪਤਾ ਹੀ ਆ ਵੀ ਕੱਪੜੇ ਚੱਲਦੇ ਨਾਲ।
ਕਿਉਂ, ਕਾਹਦੇ ਕੱਪੜੇ ਧੋਂਦੀਆਂ?
ਮਾਈ ਆ ਵਿਚਾਰੀ ਇਹ ਕਹਿੰਦੀ ਵੀ ਚੱਲ ਮੈਂ ਨਾਲ ਕੰਮ ਕਰਾ ਦਿੰਦੀ ਆ। ਮੈਂ ਕੱਖ ਕੰਡਾ ਦੇਖੀ ਜਾਈਂ, ਪਾਲ ਕਰ ਆਪਣੀ ਸਰੋਂ ਚੀਰੀ ਚੱਲ। ਕਹਿੰਦਾ।
ਲਿਆ ਕੇ ਦੇ।
ਹੈਂ?
ਲਿਆ ਕੇ ਦੇ, ਤਾਂ ਹੀ ਪਕਾਉਂਗੀ ਰੋਟੀ, ਲਿਆ।
ਅੱਛਾ, ਲਿਆਂਦਾ ਨਹੀਂ? ਸਵੇਰੋਂ ਰੋਟੀ ਬਣਾਈ ਤਾਂ ਹੈਗੀ ਆ ਮੱਕੀ ਦੀ, ਨਾਲੇ ਖਾ ਗਈ ਤੂੰ, ਮੈਨੂੰ ਤਾਂ ਪੁੱਛਿਆ ਨਹੀਂ।
ਹਾਂ।
ਲਸਣ ਮਿਰਚਾਂ ਤਿਆਰ ਹੋ ਗਈਆਂ, ਹੋ ਗਿਆ ਤਿਆਰ। ਬੇਬੇ ਲਸਣ ਮਿਰਚਾਂ ਤਿਆਰ ਕਰ ਲੈ। ਉਰੇ ਨੂੰ ਆ ਜਾ, ਉਰੇ ਨੂੰ ਆ ਜਾ, ਆ ਜਾ। ਕੀ ਕਰਦੀ ਆ ਬੇਬੇ? ਪੁੱਛਦਾ ਕਿਆ ਕੀ ਕਰਦੀ ਆ? ਪੁੱਛਦਾ ਆ ਬੇਬੇ ਸਾਗ ਬਣਾਉਂਦੀ ਆ ਓਏ। ਆ ਬੇਬੇ ਲਸਣ ਮਿਰਚਾਂ ਆਦਾ ਤਿਆਰ ਕਰਨ ਲੱਗ ਗਈ ਹੈ ਨਾ। ਲਓ ਜੀ, ਹੁਣ ਆਦਾ ਲਸਣ ਦੀ ਤਿਆਰੀ ਹੋ ਗਈ।
ਡੈਡੀ।
ਦਾਦੀ ਦਾ ਨਾਸ ਮਾਰਿਆ ਪਿਆ ਧੂਹੇ ਨੇ, ਹੈ ਨਾ? ਕੀ ਕਰਦੀ ਆ ਦਾਦੀ? ਹਾਕ ਮਾਰ ਕੇ ਦਾਦੀ।
ਡੈਡੀ।
ਕਿ ਦਾਦੀ।
ਡੈਡੀ।
ਕਿ ਕੀ ਕਰਦੀ ਐ? ਕਿ ਸਾਗ ਬਣਾਉਣੀ ਐ, ਹੈ ਨਾ? ਸਾਗ ਬਣਾਉਂਦੀ ਆ ਦਾਦੀ। ਕੱਲੀ ਉਹ ਲੱਗੀ ਹੋਈ ਆ ਧੰਦ ਪੇਟਣ, ਦੇਖ ਲੈ। ਖਾਣੀ ਕੌਲੀ ਕਹਿੰਦੇ। ਘੰਟੇ ਹੋ ਗਏ, ਤੇਰਾ ਸਾਗ ਬਣਿਆ ਹੀ ਨਹੀਂ ਅਜੇ। ਹੈਂ? ਇੱਧਰ ਨੂੰ ਮੂੰਹ ਕਰਕੇ ਗੱਲ ਕਰੀਂ।
ਨਹੀਂ, ਮੈਂ ਨਹੀਂ ਕਰਨਾ।
ਇੱਧਰ ਨੂੰ ਤੱਕ ਮੂੰਹ ਕਰ, ਪਹਿਲਾਂ ਦੱਸ।
ਮੈਂ ਨਹੀਂ।
ਨਾ ਤੇਰਾ ਸਾਗ ਅਜੇ ਬਣਿਆ ਹੀ ਨਹੀਂ, ਦੱਸ। ਤੇ ਸਵੇਰ ਦਾ ਤੈਂ ਸਾਗ ਧਰਿਆ ਹੋਇਆ, ਦੱਸ, ਬਾਲ ਬਾਲ ਕਮਲਾ ਕਰਿਆ ਪਿਆ। ਤੂੰ ਕੱਲੀ ਓ ਬਣਾਉਣੀ ਹੈਗੀ।
ਮੈਂ ਹੁਣ ਤੈਨੂੰ ਕਿਹੜਾ ਕਿਸੇ ਨੇ ਕਿਹਾ ਵੀ ਤੂੰ ਸਾਗ ਬਣਾ।
ਹੈਂ? ਤੈਨੂੰ 3 ਘੰਟੇ ਹੋ ਗਏ ਤੈਨੂੰ ਸਾਗ ਤੇ ਬੈਠੀ ਨੂੰ, ਤਾਂ ਉਦੋਂ ਆਪਣੇ ਪੈਸੇ ਲਵਾ ਦੇਣੇ ਆ। ਸਵੇਰੇ ਸਾਝਰੇ ਤੇ ਟੀਕਾ ਲਵਾ ਕੇ ਤੈਨੂੰ ਕਿਹਾ ਵੀ ਭਾਈ ਹੋਇਆ ਕਾਇਮ ਆ। ਟੀਕੇ ਦਾ ਤਾਂ ਸਾਗ ਜੇ ਰੋਲਤਾ ਆ। ਦੇਖ ਲਾ, ਹਟਦੀ ਨਹੀਂ ਬਾਈ। ਦੇਖ ਲਓ ਕੀ ਕਰੀਏ ਦਾ, ਸਾਗ ਦੇ ਮਗਰ ਪਈ ਪਈ ਹੱਥ ਧੋ ਕੇ। ਅਜੇ ਵੀ 2 ਘੰਟੇ ਲੱਗ ਜਾਣੇ ਇਹਨੂੰ। ਇਹਨੇ ਕਮਲਾ ਕਰਿਆ ਪਿਆ, ਨਾ ਇਹ ਸਾਗ ਨਾਲੇ ਆਪ ਕਮਲੀ ਹੋਈ ਪਈ ਐ।
ਅਗਲਾ ਕਹੂਗਾ ਤੂੰ ਕਮਲਾ ਹੋਇਆ ਹੋਇਆ।
ਮੈਂ ਕਾਹਦਾ ਕਮਲਾ ਹੋਇਆ ਹੋਇਆ?
ਹੋਰ।
ਆ ਦੱਸ ਤਾਂ। ਨਹੀਂ, ਚੱਲਦਾ ਸੋਟਾ ਮਾਰੋ ਮਾਰ। ਦੱਸ, ਆ ਬੁੜੀਆਂ ਨੂੰ ਕੀ ਕਹੇ ਇਹਨਾਂ ਨੂੰ, ਇਹ ਨਹੀਂ ਡਿੱਗਦੀਆਂ ਹੈਗੀਆਂ।
ਪੂਜਾ, ਪੂਜਾ।
ਕਹਿੰਦੀ ਸਾਡਾ ਕੰਮ ਕਰਿਆ ਹੋਇਆ।
ਏ ਮਾਤਾ।
ਆ ਯਾਰ, ਇੱਕ ਸਾਡੇ ਝਾੜੀ ਆ ਕੁੜੀ ਆਹ ਆ ਮੇਰੀ, ਇਹਨੇ ਨਾ ਸਾਡਾ ਨੁਕਸਾਨ ਕਰਿਆ ਪਿਆ। ਕੱਲ੍ਹ ਨਾ ਖੰਨੇ ਆ, ਹੁਣ ਆਹ ਦੇਖ ਲੈ ਛੋਲੇ ਭਟੂਰੇ, ਪਤਾ ਨਹੀਂ ਕੀ ਬਣਾ ਬਣਾ ਖਾਈ ਜਾਂਦੀ ਆ ਭੂਜੇ। ਆਹ ਕਾਲਾ ਨੂਣ ਹੈ। ਇੱਧਰ ਨੂੰ ਮੂੰਹ ਕਰਕੇ ਦੱਸ, ਆਹ ਦਿਖਾ ਕੀ ਆ ਮੈਨੂੰ। ਭੁਜੀਏ ਦੇ ਵਿੱਚ ਲਾਲ ਟਮਾਟਰ ਪਾ ਪਾ ਖਾਨੀ ਆ, ਤੈਨੂੰ ਦਿਮਾਗ ਨਹੀਂ ਤੇਰਾ। ਆ ਦਾਦੀ ਪੋਤੀ ਦੋਏ ਸਵਾਦਾਂ ਨੇ ਪੱਟੀਆਂ ਹੋਈਆਂ। ਆ ਦੇਖੀਂ, ਆ ਬਾਈ, ਆਹ ਚੀਜ਼ ਹੈ, ਆ ਦੇਖ ਲਓ। ਫੇਰ ਕਹਿੰਦੇ ਸਾਡਾ BP ਵਧ ਗਿਆ, ਸ਼ੂਗਰ ਵਧ ਗਿਆ। ਆਹ ਨਿਗਾਹ ਮਾਰਿਓ, ਆਹ ਚੀਜ਼ ਦੇਖ ਲਓ। ਆ ਨਾ ਨਾ ਦੇਖੋ, ਆਹ ਲੱਛਣ ਹੁੰਦੇ ਆ। ਦਾਦੀ ਪੋਤੀ ਨੇ ਦੋਏ, ਇਹਨਾਂ ਨੇ ਸਾਡਾ ਲਹੂ ਪੀਤਾ ਪਿਆ। ਆਹ ਨਹੀਂ, ਇਹ ਮੋਟੋ ਜੀ ਟਿਕਦੀ ਹੈ ਕਿ ਸਾਡੇ ਆ ਬੁੜੀ ਹੈ ਸਾਡੀ। ਜਦੇ ਲਾਜੂ ਕਰਨ ਮੇਰਾ ਜੀ ਕਰਦਾ ਆਹ ਖਾਣ ਨੂੰ, ਆਹ ਖਾਣ ਨੂੰ। ਐਦਾਂ ਤਾਂ ਹੁਣ ਭੁਜੀਆ ਖਾਣ ਲੱਗੀਆਂ ਦਾਦੀ ਪੋਤੀ, ਦੇਖ ਲਓ। ਨਹੀਂ, ਇਹਦਾ ਪੁੱਛਣੇ ਵਾਲਾ ਹੋਵੇ, ਆਹ ਉਮਰ ਹੈ ਹੁਣ ਦਾਦੀ ਪੋਤੀ ਨਾ ਹੁਣ ਤੂੰ ਛਾਲ ਮਾਰ।